ਗੱਲ ਕਰਦੇ ਹਾਂ ਨਮਕੀਨ ਦੀ। ਸਾਹਮਣੇ ਦੇਖੋ, ਅਵਿਸ਼ ਨਮਕੀਨ ਭੰਡਾਰ, ਕਚੋਰੀ ਲਗਾਈ ਹੈ ਵੀਰ ਨੇ, ਤਾਂ ਉਹਦੇ ਨਾਲ ਅ, ਗੱਲਬਾਤ ਕਰਦੇ ਹਾਂ ਕਿ ਕਚੋਰੀ ਇੱਥੇ ਅ, ਕੀ ਟੇਸਟ ਹੈ। ਗਾਹਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਇਹ ਕਚੋਰੀ ਸਿਰਫ ਫਾਜ਼ਿਲਕਾ ਦੀ ਹੀ ਕਿਉਂ ਮਸ਼ਹੂਰ ਹੈ, ਉਹਦੇ ਬਾਰੇ ਵੀ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਤਾਂ ਆਓ ਉਹਨਾਂ ਕੋਲੋਂ ਅ, ਚੱਲ ਕੇ ਕੁਝ ਗੱਲਬਾਤ ਪੁੱਛੀਏ। ਇਹ ਵਾਲੀ ਹੈ ਕਚੋਰੀ ਜਿਹੜੀ ਬਹੁਤ ਥਾਵਾਂ ਤੇ ਜਾਂਦੀ ਹੈ। ਤਾਂ ਭਾਈ ਸਾਹਿਬ ਹੈਗੇ ਨੇ ਜਿਹੜੇ ਅ, ਵੇਚਦੇ ਨੇ ਇੱਥੇ, ਇਹਨਾਂ ਕੋਲ ਆਪਾਂ ਪੁੱਛਦੇ ਹਾਂ। ਭਾਈ ਸਾਹਿਬ, ਆਪਣਾ ਨਾਮ ਕੀ ਹੈ?
ਅਵਿਸ਼ੇਕ।
ਅਵਿਸ਼।
ਹਾਂਜੀ।
ਅੱਛਾ, ਤੁਸੀਂ ਇੱਥੇ ਅ, ਫਾਜ਼ਿਲਕਾ ਦੇ ਕਲੌਕ ਟਾਵਰ ਤੇ ਕਚੋਰੀ ਲਗਾਉਂਦੇ ਹੋ।
ਹਾਂਜੀ।
ਕਿੱਥੇ ਕਿੱਥੇ ਵਿਕਦੀ ਹੈ ਇਹ ਕਚੋਰੀ?
ਇਹ ਸਰ ਸਿਰਫ ਫਾਜ਼ਿਲਕਾ ਦੇ ਵਿੱਚ ਹੀ ਵਿਕਦੀ ਹੈ। ਬਹੁਤ ਫੇਮਸ ਹੈ, ਲੋਕ ਬਹੁਤ ਸ਼ੌਕ ਨਾਲ ਖਾਂਦੇ ਨੇ।
ਅੱਛਾ, ਸ਼ੌਂਕ ਨਾਲ ਖਾਂਦੇ ਆ।
ਹਾਂਜੀ।
ਇਹ ਨਾਸ਼ਤਾ ਹੀ ਕਹਿ ਸਕਦੇ ਆ ਇਸ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਵਜੇ ਤੱਕ ਦੀ ਆਈਟਮ ਹੈਗੀ ਹੈ ਇਹ?
ਇਹ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਜੀ।
ਅੱਠ ਵਜੇ ਤੋਂ ਦੋ ਵਜੇ ਤੱਕ, ਉਸ ਤੋਂ ਬਾਅਦ ਨਹੀਂ ਮਿਲਦੀ?
ਹਾਂਜੀ, ਉਸ ਤੋਂ ਬਾਅਦ ਨਹੀਂ ਮਿਲਦੀ ਜੀ।
ਪੂਰੇ ਸ਼ਹਿਰ 'ਚ ਨਹੀਂ ਮਿਲਦੀ?
ਹਾਂਜੀ ਹਾਂਜੀ।
ਸ਼ਹਿਰ 'ਚ ਕਿੰਨੀਆਂ ਕੁ ਅ, ਰੇਹੜੀਆਂ ਜਾਂ ਦੁਕਾਨਾਂ ਹੋਣ- ਹੋਣੀਆਂ ਨੇ ਤਕਰੀਬਨ ਇਹਦੀਆਂ?
ਤੀਹ ਪੈਂਤੀ ਪਲੱਸ ਹੀ ਹੋਣੀ ਹੈ ਸਰ।
ਤੀਹ ਪੈਂਤੀ ਪਲੱਸ ਹੋਣਗੀਆਂ।
ਹਾਂਜੀ ਹਾਂਜੀ।
ਇੰਨਾ ਮਤਲਬ ਕਿ ਲੋਕ ਖਾਂਦੇ ਆ।
ਹਾਂਜੀ ਹਾਂਜੀ।
ਅੰਦਾਜ਼ੇ ਦੇ ਨਾਲ ਲਗਾਈਏ ਤਾਂ ਕਿੰਨੇ ਲੋਕ ਖਾ ਜਾਂਦੇ ਹੋਣੇ ਆ ਦਿਨ ਦੇ ਵਿੱਚ?
ਦਿਨ ਦੇ ਵਿੱਚ ਤਾਂ ਜੀ ਦੋ ਹਜ਼ਾਰ ਪਲੱਸ ਹੀ ਖਾਂਦੇ ਹੋਣਗੇ ਲੋਕ।
ਅੱਛਾ ਅੱਛਾ, ਇਹਦਾ ਰੇਟ ਦੱਸੋ ਵੀ ਇੱਕ ਕਚੋਰੀ ਪਲੇਟ ਪਲੇਟ ਵਿੱਚ ਕਿੰਨੀ ਪਾਉਂਦੇ ਹੋ?
ਹਾਂਜੀ ਹਾਂਜੀ। ਹਾਂਜੀ, ਵੀਹ ਰੁਪਏ ਦੇ ਛੇ ਪੀਸ ਹੈ ਸਰ।
ਵੀਹ ਰੁਪਏ ਦੇ ਛੇ ਪੀਸ।
ਛੇ ਪੀਸ ਹੈ, ਹਾਂਜੀ।
ਅੱਛਾ, ਉਹਦੇ ਨਾਲ ਕੀ ਕੀ ਦਿੰਦੇ ਹੋ, ਕਿਸ ਤਰ੍ਹਾਂ ਤਿਆਰ ਕਰਦੇ ਹੋ?
ਚੱਲ।
ਕਰਿਆ ਜੀ ਇੱਕ ਪਲੇਟ ਤਿਆਰ। ਅੱਛਾ, ਇਹ ਕਚੋਰੀ ਹੋ ਗਈ ਹੈ, ਛੇ ਪੀਸ ਪਾਓਗੇ ਇਹਦੇ ਚ ਤੇ ਵੀਹ ਰੁਪਏ ਚ ਦਿਓਗੇ
ਹਾਂਜੀ ਸਰ।
ਵਧੀਆ ਕਰਕੇ ਲਾਈ।
ਨਾਲ?
ਹਾਂਜੀ ਹਾਂਜੀ।
ਹਰੀਆਂ ਮਿਰਚਾਂ, ਪਿਆਜ਼।
ਹਰੀ ਮਿਰਚ ਨਾਲ ਵੀ, ਪਿਆਜ਼ ਵੀ ਨਾਲ।
ਹਾਂਜੀ ਹਾਂਜੀ, ਸਭ ਕੁਝ ਕਰਾਰਾ ਕਰਕੇ, ਚਾਟ ਮਸਾਲਾ ਵੱਖਰਾ।
ਅੱਛਾ, ਪਿਆਜ਼ ਪਾਤੀ।
ਹਾਂਜੀ ਸਰ।
ਪਿਆਜ਼ ਅ, ਰੇਟ ਮਹਿੰਗੇ ਨਹੀਂ ਹੈਗੇ ਪਿਆਜ਼ ਦੇ?
ਨਹੀਂ ਸਰ, ਜ਼ਰੂਰ ਪਾ ਕੇ ਦੇਈਦਾ।
Rangla Bangla Fazilka.
ਅੱਛਾ, ਇਹ ਤੁਸੀਂ ਪੂਰੀ ਇਸ ਤਰ੍ਹਾਂ ਤਿਆਰ ਕਰਕੇ ਦਿਓਗੇ।
ਹਾਂਜੀ ਹਾਂਜੀ।
ਕੋਈ ਗਾਹਕ ਹੈਗਾ ਦੇ ਦਿਓ ਉਸ ਨੂੰ।
ਹਾਂਜੀ, ਲਓ ਸਾਹਿਬ ਜੀ।
ਹਰੀ ਮਿਰਚ ਵੀ ਪਾ ਦੇ ਬਾਈ ਇਹਦੇ। ਅੱਗੇ ਰੱਖ ਲੈ, ਅੱਗੇ ਇੱਧਰ ਆ, ਨੇੜੇ ਨੇੜੇ ਹੀ ਰੱਖ।
ਚੱਲ ਚੱਲ ਕੇ ਬੋਲ, ਕੀ ਗੱਲ ਏ?
ਲਓ ਸਰ।
ਹਾਂ, ਤੇ ਇਹ ਅ, ਤਿਆਰ ਕਰਨ ਵਾਸਤੇ ਤੁਸੀਂ ਇੱਥੇ ਤਾਂ ਤਿਆਰ ਕਰਦੇ ਨਹੀਂ, ਤਾਂ ਘਰੋਂ ਤਿਆਰ ਕਰਦੇ ਹੋ, ਫਿਰ ਘਰ ਦੇ ਵਿੱਚ ਪਰਿਵਾਰ ਦਾ ਵੀ ਸਹਿਯੋਗ, ਤਾਂ ਪੂਰਾ ਪਰਿਵਾਰ ਲੱਗਦਾ ਹੈ।
ਹਾਂਜੀ, ਘਰੋਂ ਤਿਆਰ ਕਰਕੇ ਲਿਆਈਏ ਸਰ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰਾ ਪਰਿਵਾਰ ਲੱਗੀਦਾ ਜੀ। ਹਾਂਜੀ ਹਾਂਜੀ। ਹਾਂਜੀ।
ਕਿੰਨੀ ਕੁ ਕਮਾਈ ਕਰ ਲੈਂਦੇ ਹੋ ਅੰਦਾਜ਼ਾ?
ਬਸ ਘਰ ਗੁਜ਼ਾਰਾ ਹੋ ਰਿਹਾ ਜੀ।
ਅੱਛਾ, ਗੁਜ਼ਾਰਾ ਹੋ ਲੈ- ਹੋ ਜਾਂਦਾ, ਮਤਲਬ ਜੋੜ ਸਕਦੇ ਨੇ, ਭੁੱਖੇ ਮਰਦੇ ਨਹੀਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਭੁੱਖੇ ਮਰਦੇ ਨੇ।
ਅੱਛਾ, ਤੇ ਪਰਿਵਾਰ ਵੀ ਤੁਹਾਡੀ ਮਿਹਨਤ ਪੂਰੀ ਕਰਦਾ ਇਹਦੇ 'ਚ।
ਹਾਂਜੀ ਹਾਂਜੀ।
ਤੇ ਇਹ ਕਿਹਦੀ ਕਿਸ ਚੀਜ਼ ਦੀ ਬਣਾਉਂਦੇ ਹੋ?
ਸਰ, ਇਹ ਮੈਦਾ ਤੇ ਬੇਸਨ ਦੀ ਤਿਆਰ ਕਰੀ।
ਮੈਦਾ ਔਰ ਵੇਸਣ ਦੋਨੋਂ ਚੀਜ਼ਾਂ ਮਿਕਸ ਕਰਕੇ ਬਣਾਉਂਦੇ ਹੋ।
ਬੇਸਨ, ਹਾਂਜੀ। ਹਾਂਜੀ ਹਾਂਜੀ।
ਪਿਆਜ਼ ਵਗੈਰਾ ਫਿਰ ਅ, ਮੰਡੀ ਤੋਂ ਹੀ ਸਾਰੇ?
ਹਾਂਜੀ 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 ਸਾਰਾ ਸਮਾਨ ਮੰਡੀ।
ਇਹ ਸਭ ਕੁਝ ਤੁਸੀਂ ਮੰਡੀ ਤੋਂ ਲਿਆਂਦੇ ਹੋ।
ਹਾਂਜੀ ਹਾਂਜੀ।
ਤੇ ਇੱਥੇ ਅ, ਗਾਹਕ ਵੀ ਖੜੇ ਨੇ। ਭਾਈ ਸਾਹਿਬ, ਇੱਕ ਮਿੰਟ ਆਇਆ ਜੋ।
ਹਾਂ ਹਾਂ, ਕੀ ਗੱਲ ਹੈ ਬਸ।
ਅ, ਉਹਨਾਂ ਕੋਲ ਵੀ ਪੁੱਛਦੇ ਆ। ਵੀਰ ਜੀ, ਤੁਸੀਂ ਅ, ਅੱਗੇ ਆਇਆ ਜੋ ਥੋੜਾ ਜਿਹਾ। ਤੁਸੀਂ ਇਹਦਾ ਟੇਸਟ ਲੈ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਦੀ ਹੈ ਇਹ?
ਬਹੁਤ ਵਧੀਆ ਲੱਗਦੀ।
ਬਹੁਤ ਵਧੀਆ ਲੱਗਦੀ ਹੈ। ਵੀਹ ਰੁਪਏ ਦੇ ਵਿੱਚ ਮਤਲਬ ਨਾਸ਼ਤਾ ਹੋ ਜਾਂਦਾ ਆਰਾਮ ਦੇ ਨਾਲ।
ਹਲਕੀ ਫੁਲਕੀ, ਨਾਲੇ ਖਰਾਬ ਨਹੀਂ ਕਰੇਗੀ।
ਖਰਾਬ ਵੀ ਨਹੀਂ ਕਰਦੀ। Very good. ਮਤਲਬ ਇਹ ਫਾਸਟ ਫੂਡ ਵਿੱਚ ਨਹੀਂ ਗਿਣੀ ਜਾ ਸਕਦੀ ਹੈ ਨਾ?
ਨਾ ਨਾ, ਇਹ ਨਾਸ਼ਤੇ ਤੌਰ ਤੇ ਗਿਣੀ ਜਾ ਸਕਦੀ।
ਨਾਸ਼ਤੇ ਤੌਰ ਤੇ ਗਿਣੀ ਜਾ ਸਕਦੀ ਹੈ ਔਰ ਹਲਕਾ ਫੁਲਕਾ ਨਾਸ਼ਤਾ ਹੈਗਾ।
ਹਲਕਾ ਫੁਲਕਾ ਨਾਸ਼ਤਾ।
ਬੜੀ ਵਧੀਆ, ਟੇਸਟ ਵੀ ਅੱਛਾ ਹੈ ਇਹਦਾ ਹੈ।
ਬਾਹਰ ਤੇ ਦੇ ਦੇ ਇੱਕ ਲੈ ਕੇ।
ਠੀਕ ਹੈ। ਹੋਰ ਵੀ ਤਿਆਰ ਹੋ ਰਹੀਆਂ ਨੇ, ਹੋਰ ਵੀ ਅ, ਵੀਰਾਂ ਨੂੰ ਪੁੱਛਦੇ ਆ। ਸਭ ਕੀ ਨਾਮ ਆਪਣਾ?
ਮੇਰਾ ਨਾਮ ਅਨਿਲ ਹੈ ਵੀਰੇ।
ਅ, ਭਾਈ ਸਾਹਿਬ, ਤੁਸੀਂ ਰਹਿੰਦੇ ਕਿੱਥੇ ਹੋ? ਅ, ਕਿਹੜਾ ਮੁਹੱਲਾ ਤੁਹਾਡਾ ਇੱਥੇ ਫਾਜ਼ਿਲਕਾ ਦੇ ਵਿੱਚ?
ਮੈਂ ਚੰਚਲ ਮਾਤਾ ਮੰਦਰ ਕੋਲ ਰਹਿੰਦਾ।
ਇੱਥੋਂ ਰੋਜ਼ ਆਉਂਦੇ ਹੋ ਤੁਸੀਂ ਅ, ਕਚੌਰੀ ਖਾਣ ਦੇ ਵਾਸਤੇ?
ਹਾਂਜੀ ਹਾਂਜੀ।
ਕਿਹੋ ਜਿਹਾ ਟੇਸਟ ਲੱਗਦਾ ਕਚੌਰੀ ਦਾ?
ਵਧੀਆ ਲੱਗਦਾ।
ਬਹੁਤ ਵਧੀਆ ਲੱਗਦਾ।
ਉਸ ਨਾਲ ਹੀ ਵਧੀਆ ਲੱਗਦਾ ਆਪਾਂ ਨੂੰ। ਵਧੀਆ ਤਾਂ ਕੀ ਕਹਿਣਾ, ਬਹੁਤ ਜ਼ਿਆਦਾ ਵਧੀਆ ਲੱਗਦਾ।
ਹਾਂ, ਬਹੁਤ ਜ਼ਿਆਦਾ ਵਧੀਆ ਲੱਗਦਾ। ਅ, ਇਹ ਵੀ ਸੁਣਿਆ ਕਿ ਕਈ ਵਾਰੀ ਲੋਕ ਇੱਥੋਂ ਪੈਕਿੰਗ ਕਰਾ ਕੇ ਹੋਰ ਅ, ਮਤਲਬ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਵੀ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ।
ਲੈ ਕੇ ਜਾਂਦੇ ਇੱਥੋਂ। ਤੇ ਅ, ਕਿੰਨਾ ਕੁ ਇਹਦਾ ਰੇਟ ਕਿੰਨਾ ਕੁ ਮਹਿੰਗਾ ਲੱਗਦਾ ਜਾਂ ਸਸਤਾ ਲੱਗਦਾ ਤੁਹਾਨੂੰ?
ਇਹ ਤਾਂ ਬਹੁਤ ਹੀ ਸਸਤੀ ਆਈਟਮ ਹੈ।
ਬਹੁਤ ਸਸਤੀ ਆਈਟਮ ਹੈ।
ਨਾਲੇ ਸੁੰਦਰ, ਸਸਤੀ, ਟਿਕਾਊ।
ਸੁੰਦਰ, ਸਸਤੀ ਤੇ ਟਿਕਾਊ, ਤਿੰਨੋਂ ਚੀਜ਼ਾਂ ਵਿੱਚ ਹੈਗੀਆਂ ਇਹਦੇ, ਹਨਾ?
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਵਜੇ ਤੱਕ ਇਹ ਤੁਹਾਨੂੰ ਮਿਲ ਸਕਦੀ ਹੈ ਇੱਥੋਂ ਮਾਰਕੀਟ ਦੇ ਵਿੱਚੋਂ?
ਇਹ ਸਰ ਵੈਸੇ ਤਾਂ ਇਹਨਾਂ ਦਾ ਟਾਈਮ ਲਾਸਟ ਹੈ ਦੋ ਵਜੇ ਤੱਕ, ਨਹੀਂ ਤਾਂ ਉਸ ਤੋਂ ਪਹਿਲਾਂ ਹੀ ਵਿਹਲੇ ਹੋ ਜਾਂਦੇ ਨੇ।
ਕਈ ਵਾਰੀ ਪਹਿਲਾਂ ਵਿਹਲੇ ਹੋ ਜਾਂਦੇ ਆ ਬਾਰਾਂ ਇੱਕ ਵਜੇ ਤੱਕ, ਹਨਾ?
ਹਾਂਜੀ ਹਾਂਜੀ। ਕਈ ਲੋਕ ਪਬਲਿਕ ਵੇਟ, ਪਹਿਲਾਂ ਤਾਂ ਪਹਿਲੀ ਗੱਲ ਆ ਇਹ ਇਹਨਾਂ ਦਾ ਪਹਿਲਾਂ ਪਬਲਿਕ ਵੇਟ ਕਰਦੀ ਹੈ ਜੀ।
ਅੱਛਾ, ਪਹਿਲਾਂ ਪਬਲਿਕ ਵੇਟ ਕਰਦੀ ਹੈ ਵੀ ਆਏ ਕਚੋਰੀਆਂ ਵਾਲਾ ਭਾਈ ਆਏਗਾ ਤੇ ਅਸੀਂ ਖਾ ਕੇ ਫਿਰ ਜਾਵਾਂਗੇ ਅੱਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਅਤੇ ਫਿਰ ਉਸ ਤੋਂ ਬਾਅਦ ਇੱਕ ਤਾਂ ਲਾਈਨ ਲੱਗਦੀ ਹੈ।
ਲਾਈਨ ਲੱਗ ਜਾਂਦੀ ਹੈ ਲੰਬੀ, ਗਾਹਕ ਜ਼ਿਆਦਾ ਹੁੰਦੇ ਨੇ, ਹਨਾ?
ਹਾਂਜੀ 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 ਹਾਂਜੀ।
ਹਾਂ ਹਾਂ ਹਾਂ।
ਇਹਨਾਂ ਦੀ ਪੈਕਿੰਗ ਬਹੁਤ ਜ਼ਿਆਦਾ ਫਾਸਟ ਚੱਲ ਰਹੀ ਹੈ ਜੀ।
ਅੱਛਾ,
ਪਿੰਡਾਂ 'ਚ ਵੀ ਲੈ ਕੇ ਜਾਂਦੇ ਨੇ ਲੋਕੀ। ਇਹ ਅਕਸਰ ਜ਼ਿਆਦਾਤਰ ਫਾਜ਼ਿਲਕਾ 'ਚ ਹੀ ਹੁੰਦੀ ਹੈ।
ਫਾਜ਼ਿਲਕਾ 'ਚ ਹੀ ਮਿਲਦੀ ਆ, ਹੋਰ ਕਿਤੇ ਨਹੀਂ ਮਿਲਦੀ ਕਿਸੇ ਸ਼ਹਿਰ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਹੋਰ ਕਿਸੇ ਸ਼ਹਿਰ 'ਚ ਵੀ ਨਹੀਂ ਮਿਲਣੀ।
ਬੜੀ ਵਧੀਆ ਆਈਟਮ, ਨਾਮ ਕਚੋਰੀ।
ਹਾਂਜੀ
ਤਾਂ ਕਚੋਰੀ ਜਿਹੜੀ ਆਈਟਮ ਹੈ ਬਹੁਤ ਵਧੀਆ ਹੈ। ਇਹ ਆਈਟਮ ਸਿਰਫ ਫਾਜ਼ਿਲਕਾ ਤੋਂ ਹੀ ਭਾਈ ਸਾਹਿਬ ਦੱਸ ਰਹੇ ਨੇ ਕਿ ਮਿਲਦੀ ਹੈ। ਹੋਰ ਕਿਸੇ ਸ਼ਹਿਰ ਦੇ ਵਿੱਚ ਅਗਰ ਅ, ਮਿਲਦੀ ਹੋਏਗੀ ਤਾਂ ਨਾਮ ਉਹਦਾ ਹੋਰ ਹੋਏਗਾ ਜਾਂ ਟੇਸਟ ਹੋਰ ਹੋਏਗਾ, ਹਨਾ?
ਹਾਂਜੀ ਹਾਂਜੀ, ਉਹ ਆਈਟਮ ਹੀ ਹੋਰ ਹੈਗੀ।
ਉਹ ਆਈਟਮ ਹੀ ਹੋਰ ਹੋਏਗੀ।
ਹਾਂਜੀ ਹਾਂਜੀ
ਇਹ ਵਾਲੀ ਆਈਟਮ ਬੜੀ ਵਧੀਆ ਹੈਗੀ ਹੈ।
ਹਾਂਜੀ। ਇਹ ਫਾਜ਼ਿਲਕਾ ਦੇ ਅੰਦਰ ਹੀ ਬਣਾਉਂਦੇ ਨੇ ਅਤੇ ਫਾਜ਼ਿਲਕਾ ਤੋਂ ਹੀ ਮਿਲਣੀ ਹੈ।
ਫਾਜ਼ਿਲਕਾ ਦੇ ਵਿੱਚ ਹੀ ਬਣਾਉਂਦੇ ਆ ਤੇ ਫਾਜ਼ਿਲਕਾ ਦੇ ਵਿੱਚੋਂ ਹੀ ਮਿਲਣੀ ਹੈ। ਤੇ ਗ- ਅ, ਸਰਦੀਆਂ ਦੇ ਵਿੱਚ ਤਾਂ ਖਾਸ ਤੌਰ ਤੇ ਗਰਮ ਗਰਮ ਖਾਧੀ ਹੋਵੇ ਤਾਂ ਨਜ਼ਾਰਾ ਹੀ ਆ ਜਾਂਦਾ ਫਿਰ, ਹਨਾ?
ਬਹੁਤ ਹੀ ਬੈਸਟ ਨਜ਼ਾਰਾ ਆ ਜਾਂਦਾ ਜੀ।
ਬੜਾ ਨਜ਼ਾਰਾ ਆ ਜਾਂਦਾ ਵੀਰ।
ਪਰੌਂਠੇ ਖਾਣ ਦੀ ਲੋੜ ਨਹੀਂ ਪੈਂਦੀ।
ਪਰੌਂਠੇ ਖਾਣ ਦੀ ਲੋੜ ਨਹੀਂ ਪਏ, ਖਾਲੀ ਪੇਟ ਆਵੇ ਖਾ ਕੇ ਤੇ ਆਪਦਾ ਸਿੱਧਾ ਨਾਸ਼ਤਾ ਕਰਕੇ ਤੇ ਕੰਮ ਤੇ ਵੀ ਜਾ ਸਕਦਾ।
ਹਾਂਜੀ ਹਾਂਜੀ, ਨਾਸ਼ਤਾ ਭਾਵੇਂ ਕੌਫੀ ਨਾਲ ਖਾਓ ਇਹਨੂੰ, ਤੇ ਭਾਵੇਂ ਚਾਹ ਨਾਲ ਖਾਓ।
ਅੱਛਾ,
ਸਿਰ ਸਿਰ ਬਹੁਤ ਹੀ ਹਲਕਾ ਤੇ ਵਧੀਆ। ਕਹਿਣ ਦਾ ਮਤਲਬ ਆ ਹੈ ਕਿ ਜਿਹੜਾ ਆਪਣਾ ਨਾਸ਼ਤਾ ਹੁੰਦਾ ਸਵੇਰੇ ਸਵੇਰੇ ਪਰੌਂਠਿਆਂ ਦਾ, ਉਹ ਇਹਦੇ ਨਾਲ ਹੋਏ ਇਹਦੇ ਨਾਲ ਹੋ ਜਾਂਦਾ।
ਹਾਂ, ਉਹ ਹੋ ਜਾਂਦਾ ਤੇ ਪੇਟ ਪੂਰਾ ਫੁੱਲ ਵੀ ਹੋ ਜਾਂਦਾ ਤਕਰੀਬਨ, ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਖਰਾਬ ਨਹੀਂ ਹੁੰਦਾ ਤੇ ਵਧੀਆ ਰਹਿੰਦਾ ਬੰਦਾ ਫਿਰ।
ਬੜੀ ਮਿਹਰਬਾਨੀ। ਹਾਂ, ਬਹੁਤ ਮਿਹਰਬਾਨੀ, ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਸਾਨੂੰ। ਇੱਕ ਮਤਲਬ ਕਿਸੇ ਨੇ ਘਰ ਲੈ ਜਾਣਾ ਹੋਵੇ ਤਾਂ ਪੈਕ ਵੀ ਕਰਕੇ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ ਸਰ, ਪੈਕ ਵੀ ਕਰਕੇ ਦੇਈਦਾ।
ਅੱਛਾ, ਪੈਕਿੰਗ ਦੀ ਸੁਵਿਧਾ ਵੀ ਨਾਲ ਹੀ ਹੈਗੀ ਹੈ। ਅਗਰ ਯਾਰ ਪਾਣੀ ਇਸ ਤੋਂ ਬਾਅਦ ਪਾਣੀ ਕਈ ਵਾਰੀ ਮਿਰਚ ਜ਼ਿਆਦਾ ਪੈ ਜਾਂਦੀ ਹੈ ਤੇ ਪਾਣੀ ਦੀ ਫਿਰ ਕੀ ਸਹੂਲਤ ਹੈਗੀ?
ਹਾਂਜੀ ਹਾਂਜੀ। ਇੱਛਾ ਹੈ ਜੀ, ਪਾਣੀ ਹੈ, ਨੈਕਟਰ ਪਾਣੀ ਫਿਲਟਰ ਆਪਣੇ ਕੋਲ ਪਿਆ, ਉਪਲਬਧ ਹੈ ਇਸ ਟਾਈਮ।
ਅੱਛਾ, ਪਾਣੀ ਵੀ ਹੁੰਦਾ ਨਾਲ।
ਹਾਂਜੀ ਹਾਂਜੀ।
ਤੇ ਹੁਣ ਤਾਂ ਚਲੋ ਸਰਦੀ ਹੈਗੀ ਹੈ, ਅਗਰ ਗਰਮੀ ਦੇ ਵਿੱਚ ਕਿਸੇ ਨੂੰ ਪਾਣੀ ਦੀ ਲੋੜ ਪੈਂਦੀ ਫਿਰ
ਹਾਂਜੀ ਹਾਂਜੀ। ਹਾਂਜੀ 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 ਜ਼ਰੂਰ ਠੰਡਾ ਪਾਣੀ ਦੇਈਦਾ ਸਰ, ਨੈਕਟਰ।
ਫਿਰ ਠੰਡਾ ਪਾਣੀ।
ਹਾਂਜੀ ਹਾਂਜੀ।
ਇਹ ਹੁਣ ਤੁਸੀਂ ਘਰ ਵਾਸਤੇ ਪੈਕਿੰਗ ਕਰ ਰਹੇ ਹੋ, ਇਹ ਕਿੰਨੇ ਦੀ ਆ ਹੈਗੀ ਹੈ?
ਹਾਂਜੀ ਹਾਂਜੀ ਸਰ। ਇਹ ਸਰ ਪੰਜਾਹ ਰੁਪਏ ਦੀ ਪਲੇਟ ਪੈਕ ਕਰ ਰਹੇ ਹਾਂ।
ਪੰਜਾਹ ਰੁਪਏ 'ਚ ਤੁਸੀਂ ਉਹਨਾਂ ਨੂੰ ਘਰ ਦੇ ਵਾਸਤੇ ਪੈਕ ਕਰਕੇ ਦੇ ਰਹੇ ਹੋ।
ਹਾਂਜੀ ਹਾਂਜੀ।
ਅੱਛਾ, ਪੰਜਾਹ ਰੁਪਏ 'ਚ ਕਿੰਨੀਆਂ ਹੋ ਜਾਣਗੀਆਂ ਕਚੋਰੀਆਂ?
ਪੰਦਰਾਂ ਪੀਸ ਹੋ ਜਾਣਗੇ ਸਰ।
ਕਿੰਨੀਆਂ?
ਪੰਦਰਾਂ ਪੀਸ ਹੋ ਜਾਣਗੇ ਸਰ।
ਪੰਦਰਾਂ ਪੀਸ ਤੁਸੀਂ ਦਿਓਗੇ ਉਹਨਾਂ ਨੂੰ ਪੰਜਾਹ ਰੁਪਏ ਦੇ ਵਿੱਚ।
ਹਾਂਜੀ ਸਰ, ਹਾਂਜੀ ਸਰ।
ਵੈਰੀ ਗੁੱਡ ਯਾਰ, ਬਹੁਤ ਵਧੀਆ ਔਰ ਹਲਕਾ ਨਾਸ਼ਤਾ ਇਹ ਵਾਲਾ ਕਚੋਰੀ ਦਾ ਫਾਜ਼ਿਲਕਾ ਦੇ ਵਿੱਚ ਕਲੌਕ ਟਾਵਰ ਦੇ ਕੋਲ ਸਾਡੇ ਵੀਰ ਦੀ ਦੁਕਾਨ ਹੀ ਕਹਿ ਸਕਦੇ ਹਾਂ ਅਸੀਂ, ਰੇਹੜੀ ਤਾਂ ਕਹਿੰਦੇ ਨਹੀਂਗੇ, ਕਿਉਂਕਿ ਤਕਰੀਬਨ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦਾ ਇਹ ਨਾਸ਼ਤਾ, ਉਸ ਤੋਂ ਬਾਅਦ ਮਿਲਦੀ ਨਹੀਂਗੀ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੋਣਾ ਯਾਰ ਕਿ ਜਲਦੀ ਖਤਮ ਹੋ ਜਾਂਦੀ ਹੋਣੀ ਹੈ ਗਾਹਕ,
ਹਾਂਜੀ ਸਰ, ਹਾਂਜੀ, ਬਾਰਾਂ ਵਜੇ ਫ੍ਰੀ ਹੋ ਜੀਦਾ ਸਰ, ਵਜੇ ਫ੍ਰੀ ਹੋ।
ਤੇ ਉਸ ਤੋਂ ਬਾਅਦ ਗਾਹਕ ਆਉਂਦਾ, ਫਿਰ ਉਹ ਕੀ ਕਰਦਾ?
ਹਾਂਜੀ ਹਾਂਜੀ, ਬਸ ਫ੍ਰੀ ਹੈ ਜੀ, ਸਮਾਨ ਵੇਚ ਗਿਆ, ਫ੍ਰੀ ਹੈ ਜੀ।
ਉਸ ਤੋਂ ਬਾਅਦ ਘਰ ਹੀ ਫਿਰ ਹੋਰ ਕੰਮ ਕਰਦੇ ਹੋਣੇ ਕਿ ਫਿਰ ਫਰੀ?
ਹਾਂਜੀ ਹਾਂਜੀ, ਘਰ। ਨਹੀਂ ਸਰ, ਫ੍ਰੀ ਫ੍ਰੀ ਬਸ। ਸ਼ੁਕਰ ਹੈ ਜੀ।
ਇੰਨੇ 'ਚ ਮਤਲਬ ਪਰਿਵਾਰ ਪਲ ਜਾਂਦਾ।
ਹਾਂਜੀ ਹਾਂਜੀ, ਸ਼ੁਕਰ। ਹਾਂਜੀ ਹਾਂਜੀ।
ਅੱਛੀ ਗੱਲ ਹੈ ਤੇ ਵਧੀਆ ਵੀ ਹੈ। ਨਾਸ਼ਤਾ ਹਲਕਾ ਫੁਲਕਾ, ਵੀਰ ਜੀ ਦੱਸ ਰਹੇ ਸੀਗੇ ਕਿ ਨਾਸ਼ਤਾ ਇਹ ਹਲਕਾ ਫੁਲਕਾ ਨਾਸ਼ਤਾ ਅਗਰ ਕਰਨਾ ਹੋਵੇ ਤਾਂ ਇਹ ਮਾਰਕੀਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਫਾਜ਼ਿਲਕਾ 'ਚ ਹੀ ਇਕੱਲੀਆਂ ਮਿਲਦੀਆਂ ਨੇ, ਹਨਾ?
ਹਾਂਜੀ ਸਰ, ਹਾਂਜੀ।
ਹੋਰ ਆਮ ਤੌਰ ਤੇ ਨੇੜੇ ਦੇ ਸ਼ਹਿਰਾਂ ਦੇ ਵਿੱਚ ਮੈਂ ਨਹੀਂ ਦੇਖਿਆ ਕੋਈ ਇਸ ਤਰ੍ਹਾਂ ਦੀ ਕਚੋਰੀ ਲਗਾਉਂਦਾ ਹੋਵੇਗਾ, ਸਿਰਫ ਫਾਜ਼ਿਲਕਾ ਦੇ ਵਿੱਚ ਮਿਲਦੀਆਂ।
ਹਾਂਜੀ ਹਾਂਜੀ, ਨਹੀਂ। ਹਾਂਜੀ, ਨਹੀਂ ਜੀ, ਸਿਰਫ ਫਾਜ਼ਿਲਕਾ ਜੀ।
ਜੇ ਕਿਸੇ ਵੀਰ ਨੇ ਖਾਣੀਆਂ ਹੋਣ ਤਾਂ ਇੱਥੋਂ ਕਲੌਕ ਟਾਵਰ ਦੇ ਕੋਲ ਸਾਡੇ ਵੀਰ ਦੀ ਦੁਕਾਨ ਹੈਗੀ ਹੈ, ਇਹ ਰੇਹੜੀ ਲਗਾਈ ਹੈ ਇਹਨਾਂ ਨੇ, ਤਾਂ ਇੱਥੋਂ ਆ ਕੇ ਤੁਸੀਂ ਖਾਓ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
Thank you sir.